ਕੌਡੀ ਕੌਡੀ ਕੌਡੀ।
ਓਏ ਚੱਕ ਲੈ ਰਿਹਾ, ਕਿਤੇ ਸੋਨੀ ਜੱਫਾ ਲਾਵੇ ਜਾਂ ਕਹਿੰਦੇ ਫੂਲਾ ਜੱਫਾ ਲਾਵੇ। ਨਿੱਕਾ ਆਸਟ੍ਰੇਲੀਆ, ਖੁਸ਼ ਆਸਟ੍ਰੇਲੀਆ ਦੇ ਨਾਲ ਭਰਾ ਸਾਡੇ ਜੀਤੀ ਹੋਰੀ, ਉਹਨਾਂ ਦੇ ਵੱਲੋਂ 5000 ਰੁਪਇਆ ਹੋਣਾ ਹੈ। ਆਲਮਗੀਰ ਦੀ ਧਰਤੀ, ਜ਼ਿਲ੍ਹਾ ਲੁਧਿਆਣਾ, ਇਸ ਨੌਜਵਾਨ ਦਾ ਸਿਕੰਦਰ ਸਿੰਘ ਆਲਮਗੀਰ ਵਾਲਾ, ਗੁਰਦੁਆਰਾ ਮੰਜੀ ਸਾਹਿਬ, ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ। ਪਰ ਆ ਕਹਿੰਦੇ ਜਸ਼ਨ, ਜਸ਼ਨ ਦਾ ਮੁਕਾਬਲਾ ਸੋਨੀ ਦੇ ਨਾਲ ਹੋ ਗਿਆ। ਇਹ ਬੱਲੇ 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 ਹੋ ਗਈ ਮਿੱਤਰ ਪਿਆਰਿਆ। ਇਹ ਕਿਹਨੇ ਜੱਫਾ ਲਾਇਆ? ਲੰਗੇਰੀਆ ਗੁਰਜੀਤ ਫੈਸਲੇ ਕਰੇਗਾ। ਇਹ ਪੁਆਇੰਟ ਕਿਹਦਾ? ਇਹ ਪੁਆਇੰਟ ਫੂਲੇ ਦਾ। ਸ਼ੂਸ਼ਕ ਵਾਲਾ ਫੂਲਾ ਜੱਫਾ ਲਾ ਗਿਆ। ਇਹ ਪੋਸਟਰ ਜਲਦੀ ਜਿਹੜੇ ਸ਼ੇਅਰ ਕਰਨ ਦੇ ਲਈ ਕਰਨਗੇ। ਸੋ ਧੰਨਵਾਦ। 4 ਤਰੀਕ ਜਨਵਰੀ ਦੀ ਸੰਗਤ ਮੰਡੀ ਦੇ ਵਿੱਚ ਵੱਡਾ ਕੱਪ ਹੋਣਾ ਹੈ। 5 ਤਰੀਕ ਨੂੰ ਦੌਲੇ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਣੀ ਹੈ। ਆ ਆਲਮਗੀਰ ਪਿੰਡ ਲੁਧਿਆਣੇ ਜ਼ਿਲ੍ਹੇ ਦੀ ਬੁੱਕਲ ਦੇ ਵਿੱਚ ਵਸਿਆ ਹੈ। ਗੁਰਦੁਆਰਾ ਮੰਜੀ ਸਾਹਿਬ, ਸਿਕੰਦਰ ਸਿੰਘ ਪਹਿਲਵਾਨ ਦਾ ਨਾਮ। ਪਰ ਉਧਰਲੇ ਪਾਸੇ ਸ਼ੂਸ਼ਕ ਵਾਲਾ ਫੂਲਾ, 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 ਲਾ ਤਕੜਾ ਜੱਫਾ। ਲੈ ਵੀ ਲੰਗੇਰੀਆ ਗੁਰਜੀਤ ਸਿੰਘ ਫੈਸਲੇ ਕਰੇਗਾ। ਕਿਹੜੇ ਪਾਸੇ? ਇਹ ਲੰਗੇਰੀਆ ਗੁਰਜੀਤ ਤੇ ਰੇਸ਼ਮ ਸਾਂਝੇ ਫੈਸਲੇ ਕਰਨਗੇ।
ਨੰਬਰ ਕਿੱਧਰ ਹੈ? ਜੇ ਬੂਰੀਏ ਸੀਸਰ ਨੂੰ ਇੱਕ ਜੱਫੀ ਜੱਗੂ ਨੇ ਲਾਤਾ ਨਾ।
ਕੈਂਸਲ ਕੀਤੇ ਆ, ਤੀਜਾ ਵੱਜਿਆ ਤਾਂ ਜਾ ਕੇ ਗੱਲਾਂ ਲੱਗੀਆਂ ਟਿਕਾਣੇ। ਦੁਨੀਆ ਦੇ ਰੁਸਤਮ ਆਏ ਆ ਤੇ ਕਿਸੇ ਗੱਲ ਨੂੰ ਹੀ ਆਏ ਆ। ਦੁਨੀਆ ਦੇ ਰੁਸਤਮ ਆਏ ਆ ਤੇ ਕਿਸੇ ਗੱਲ ਨੂੰ ਹੀ ਆਏ ਆ। ਅੱਜ ਕਹਿੰਦੇ ਵੱਡੀਆਂ ਗੱਲਾਂ ਕੌਡੀ ਦੇ ਮੈਦਾਨ ਦੇ ਵਿੱਚ। ਆ ਸਿੱਸਰ ਦੀ ਧਰਤੀ ਦਾ ਬੂਰੀਆ ਕੌਡੀ ਪਾਉਂਦਾ ਹੋਇਆ ਅੱਜ ਕਹਿੰਦੇ ਜਾਰੀ ਖੜਾ ਹੈ, ਸ਼ੇਰੂ ਖੜਾ ਹੈ। ਇੱਕ ਕੰਨੀ ਕਹਿੰਦੇ ਮਣੀ ਧਨੌਰੀ ਵਾਲਾ, ਨਾਲ ਹਾਕਮ ਵਾਲੀਆ ਜੱਗੂ। ਇਹ ਦੁਨੀਆ ਦੇ ਮਹਿੰਗੇ ਮੁੱਲ ਦੇ ਖਿਡਾਰੀ ਨੇ। ਉਹ ਮਹਿੰਗੇ ਮੁੱਲ ਦੇ।
5100।
ਉਹ ਬੱਲੇ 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 ਬੱਲੇ,
ਚੱਕ 5100।
ਹਾਕਮ ਵਾਲੀਆ ਜੱਗੂ।
ਰੈਂਬੋ, ਰੈਂਬੋ, ਆ ਜੱਫਾ 5100 ਦਾ ਜੈਜ਼ ਆਸਟ੍ਰੇਲੀਆ ਬੰਨੀਓਂ। ਆ ਜੱਫਾ ਕਹਿੰਦੇ 5100 ਦਾ ਹੈ। ਜੈ ਢਿੱਲੋਂ, ਸੁਖਜੀਤ ਢਿੱਲੋਂ, ਹਰਮੰਦਰ ਢਿੱਲੋਂ, ਮਨਦੀਪ ਢਿੱਲੋਂ, ਖੁਸ਼ ਢਿੱਲੋਂ ਆਸਟ੍ਰੇਲੀਆ, ਢਿੱਲੋਂ ਬ੍ਰਦਰ ਆਸਟ੍ਰੇਲੀਆ ਬੰਨੀਓਂ ਆ ਜੱਫਾ।
ਚੰਦਰਿਆ, ਪੁਆਇੰਟਾਂ ਪਿੱਛੇ ਗੰਡਾਸੇ ਚੱਲੀ ਜਾਂਦੇ ਆ। ਉਹ ਪੁਆਇੰਟਾਂ ਪਿੱਛੇ ਗੰਡਾਸੇ ਚੱਲੀ ਜਾਂਦੇ ਆ। ਪੁਆਇੰਟਾਂ ਪਿੱਛੇ ਗੰਡਾਸੇ ਚੱਲੀ ਜਾਂਦੇ ਆ। ਉਧਰ ਦਵਿੰਦਰ ਸਿੰਘ ਵੜਿੰਗ ਸਲਾਹਕਾਰ, ਗੋਰਾ ਗੋਲੇ ਵਾਲੀਆ, ਸ਼ਰਨਜੀਤ ਸਿੰਘ ਜੀ ਹਜ਼ਰਾ, ਬਲਜੀਤ ਸਿੰਘ ਜੀ ਢਿੱਲੋਂ ਪਾਇਲਟ।